ਅਮਰੂਦ ਦੇ ਗੁਣ ਗਿਣਾ ਰਹੇ ਸੀ, ਅਮਰੂਦ ਦੇ।
ਵਾਹ ਵਾਹ ਵਾਹ।
ਉਹ ਜ਼ਰੂਰ, ਉਹ ਮੈਨੂੰ ਬੜਾ ਜ਼ਬਰਦਸਤ ਲੱਗਿਆ ਉਹ।
ਇਹ ਅਮਰੂਦ ਨਹੀਂ, ਇਹ ਬਾਰੂਦ ਹੈ। ਹਾਂ, ਉਹਨੂੰ ਮੈਂ ਇਸ ਫਲ ਨੂੰ ਅਸੀਂ ਇਹ ਕਹਿੰਦੇ ਹਾਂ, ਇਹ ਅਮਰੂਦ ਨਹੀਂ, ਇਹ ਬਾਰੂਦ ਹੈ।
ਅੱਛਾ, ਅਮਰੂਦ ਨਹੀਂ ਬਰੂਦ ਹੈ
ਅਰੇ ਸੇਬ ਦਾ ਬਾਪ ਹੈ ਉਹ।
ਅਮਰੂਦ।
ਯੈਸ, ਪਿਓ ਹੈ ਸੇਬ ਦਾ। ਔਰ ਸੇਬ ਇਸ ਕਰਕੇ ਸਿਰ ਤੇ ਹੈ ਕਿਉਂਕਿ ਸ਼ਾਹੂਕਾਰਾਂ ਦੇ ਬਾਗ ਦਾ ਹੈ। ਅਮਰੂਦ ਇਸ ਕਰਕੇ ਥੱਲੇ ਹੈ ਕਿਉਂਕਿ ਮਜ਼ਦੂਰ ਕਿਸਾਨ ਦੇ ਵਿਹੜੇ ਦਾ ਹੈ।
ਬਿਲਕੁਲ।
ਤਾਂ ਹੀ ਤਾਂ ਉਹ ਰਾਜਾ ਨਹੀਂ ਬਣ ਸਕਿਆ। ਤੇ ਗੁਣ, ਓਏ ਹੋਏ ਹੋਏ, 100 ਗ੍ਰਾਮ ਅਮਰੂਦ ਦੇ ਵਿੱਚ 450 ਮਿਲੀਗ੍ਰਾਮ ਵਿਟਾਮਿਨ ਸੀ, 500 mg ਦੀ ਗੋਲੀ ਹੋਵੇ 100 ਗ੍ਰਾਮ ਦਾ ਅਮਰੂਦ, ਵਿਟਾਮਿਨ ਸੀ।
ਅੱਛਾ ਜੀ।
ਹਾਂ, ਔਰ ਕੱਲੇ ਅਮਰੂਦ ਨਾ, ਹੁਣ ਦੇਖੋ ਕੈਂਸਰ ਜਿਹਦੀ ਬਾਡੀ ਦੇ ਵਿੱਚ ਡਿਵੈਲਪ ਹੋ ਰਿਹਾ ਜਾਂ ਕੈਂਸਰ ਆ ਰਿਹਾ ਜਾਂ ਕੈਂਸਰ ਵੱਧ ਰਿਹਾ, ਉਹਦੇ ਤੇ ਅਮਰੀਕਾ ਦਾ ਇੱਕ ਬਹੁਤ ਵੱਡਾ ਸਾਇੰਟਿਸਟ ਹੈ ਡਾਕਟਰ ਲਾਈਨਸ ਪੋਲਿੰਗ।
ਹੂੰ
ਉਹਨੇ 3500 ਪੇਜਾਂ ਦਾ ਗ੍ਰੰਥ ਲਿਖਿਆ। ਗ੍ਰੰਥ ਲਿਖ ਕੇ ਸਟੇਟਮੈਂਟ ਇੱਕੋ ਲਾਈਨ 'ਚ ਪਾਤੀ ਸੀ ਉਹਨੇ।
ਜੀ।
3500 ਪੇਜਾਂ ਤੇ ਪੂਰੀ ਬਾਡੀ ਦੀ ਘੋਖ ਕੀਤੀ, ਇੱਕੋ ਲਾਈਨ 'ਚ ਪੂਰਾ ਗ੍ਰੰਥ ਪਾਤਾ ਅਖੀਰ ਤੇ।
ਹੂੰ
ਉਹ ਲਾਈਨ ਕੀ ਸੀ?
ਹੂੰ
ਕਹਿੰਦਾ ਕਿਸੇ ਵੀ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੋਗ, ਬਿਮਾਰੀ, ਲੱਛਣ ਜਾਂ ਲਾ ਇਲਾਜ ਰੋਗ ਅਗਰ ਆਇਆ ਹੈ ਤਾਂ ਕਹਿੰਦਾ ਪੂਰਾ ਸਰੀਰ ਘੋਖਣ ਤੋਂ ਬਾਅਦ ਮੈਂ ਇੱਕੋ ਸਿੱਟੇ ਤੇ ਪਹੁੰਚਿਆ ਕਿ ਉਹਦੇ ਪਿੱਛੇ ਕਾਰਨ ਹੈ ਕਿਸੇ ਨਾ ਕਿਸੇ ਖਣਿਜ ਤੱਤ ਦੀ ਕਮੀ। ਉਹਨੇ ਖਣਿਜ ਤੱਤ ਨੂੰ ਮੁੱਖ ਰੱਖਿਆ। ਦੂਜੇ ਨੰਬਰ ਤੇ ਉਹਨੇ ਲਿਖਿਆ, ਕਹਿੰਦਾ ਅਗਰ ਬਾਡੀ 'ਚ ਕੈਂਸਰ ਆ ਰਿਹਾ, ਡਿਵੈਲਪ ਹੋ ਗਿਆ ਜਾਂ ਫੈਲ ਗਿਆ, ਆ ਰਿਹਾ, ਡਿਵੈਲਪ ਹੋ ਰਿਹਾ ਜਾਂ ਫੈਲ ਗਿਆ, ਤਾਂ ਕਹਿੰਦਾ ਵਿਟਾਮਿਨ ਸੀ ਦੀ ਮਾਤਰਾ ਵਧਾ ਦਿਓ।
ਹੂੰ ਫੈਲ। ਹੂੰ ਕਿਆ
ਡਾਕਟਰ ਲਾਇਨਸ ਪੋਲਿੰਗ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਕਹਿੰਦਾ ਵਿਟਾਮਿਨ ਸੀ ਦੀ ਮਾਤਰਾ ਵਧਾ ਦਿਓ, ਆਕਸੀਜਨ ਦਾ ਮਾਹੌਲ ਵੱਧ ਜਾਏਗਾ ਔਰ ਕੈਂਸਰ ਸੈੱਲ ਕਦੀ ਵੀ ਆਕਸੀਜਨ ਮਾਹੌਲ 'ਚ ਡਿਵੈਲਪ ਨਹੀਂ ਹੋ ਸਕਦੇ।
ਹੂੰ ਅੱਛਾ ਜੀ।
ਹਾਂ, ਉਹ ਘਟਣੇ ਸ਼ੁਰੂ ਹੋ ਜਾਂਦੇ ਨੇ। ਤੇ ਵਿਟਾਮਿਨ ਸੀ ਸਭ ਤੋਂ ਜ਼ਿਆਦਾ ਕਿਹਦੇ 'ਚ ਹੈ?
ਅਮਰੂਦ।
ਅਮਰੂਦ ਮੇ ਬਾਬਾ। ਅਮਰੂਦ 'ਚ ਵਿਟਾਮਿਨ ਸੀ, 100 ਗ੍ਰਾਮ ਅਮਰੂਦ 'ਚ 450 ਮਿਲੀਗ੍ਰਾਮ mg ਵਿਟਾਮਿਨ ਸੀ, ਕਿੰਨੀ ਪਾਵਰ ਹੈ।
ਹੂੰ ਹੂੰ
ਤੇ ਜੇ 200 ਗ੍ਰਾਮ ਰੋਜ਼ ਦਾ ਖਾ ਲਓ, 1900 ਤੋਂ ਲੈ ਕੇ 1000 mg ਤੁਸੀਂ ਵਿਟਾਮਿਨ ਸੀ ਲੈ ਰਹੇ ਹੋ। ਮਤਲਬ ਹੀ ਨਹੀਂ ਕੈਂਸਰ ਸੈੱਲ ਲੱਗੇ ਆ ਜੇ ਯਾਰ ਕੱਲੇ ਅਮਰੂਦ ਨਾਲ।
ਕੱਲੇ ਅਮਰੂਦ, ਸਸਤਾ ਸੌਦਾ।
ਹਾਂ, ਪ੍ਰਮੋਟ ਕਿਉਂ ਨਹੀਂ ਆਇਆ? ਕਿਉਂਕਿ ਤੁਹਾਡੇ ਤੇ ਮੇਰੇ ਦੇ ਘਰ ਦਾ ਉਹ ਫਲ ਸੀ। ਸ਼ਾਹੂਕਾਰ ਦੇ ਅੰਗਰੇਜ਼ਾਂ ਦੇ ਘਰ ਦਾ ਹੁੰਦਾ ਤੇ ਹੁਣ ਟੌਪ ਤੇ ਹੁੰਦਾ, ਤੇ ਤੁਹਾਡੀ ਔਰ ਮੇਰੀ ਔਕਾਤ ਨਹੀਂ ਹੁੰਦੀ ਸੀ ਅਮਰੂਦ ਖਾ ਲੈ।
ਹੂੰ
ਠੀਕ ਹੈ। ਔਰ ਵੱਡੀ ਕੀ ਚੀਜ਼ ਹੈਗੀ ਹੈ, ਇਹਨੂੰ ਅਸੀਂ ਟ੍ਰੀਟਮੈਂਟ ਚ ਦਿੰਨੇ ਆ।
ਅੱਛਾ, ਅਮਰੂਦ ਨੂੰ।
Yes yes, ਅਮਰੂਦ ਸਾਡੀ R&D ਦਾ ਹਿੱਸਾ ਹੈ।
okay. ਹੂੰ
ਸਾਡੀ ਜਿਹੜੀ ਸੰਸਥਾ ਹੈ, ਸਾਡੀ ਰਿਸਰਚ ਐਂਡ ਡਿਵੈਲਪਮੈਂਟ ਟੀਮ ਖੁਦ ਦੀ ਹੈ।
ਓਕੇ, ਠੀਕ ਹੈ।
ਇਹ 'ਚ ਅਸੀਂ ਨੈਚੁਰਲ ਸਾਇੰਸ ਦੇ ਉੱਪਰ ਰਿਸਰਚ, ਡਿਵੈਲਪਮੈਂਟ, ਪ੍ਰਮੋਸ਼ਨ ਤਿੰਨੋਂ ਕੰਮ ਕਰਦੇ ਹਾਂ।
ਹੂੰ
ਇਹ 'ਚ ਅਸੀਂ ਨਵੇਂ ਬੱਚਿਆਂ ਨੂੰ ਪੜ੍ਹਾਉਂਦੇ ਵੀ ਹਾਂ, ਕਿਉਂਕਿ ਇਹਦਾ ਬਾਹਰ ਕਿਤੇ ਸਿਲੇਬਸ ਨਹੀਂ ਆ।
ਹੂੰ ਠੀਕ ਹੈ।
ਔਰ ਇਹਦੀ R&D ਪਿਛਲੇ 16 ਸਾਲ ਦੀ ਮਿਹਨਤ ਖੜੀ ਕੀਤੀ ਆ।
ਓਕੇ।
ਠੀਕ ਹੈ। ਔਰ ਇਹਦੇ 'ਚ ਮੈਂ ਅਮਰੂਦ ਦੀ ਜਗ੍ਹਾ ਦੱਸ ਰਿਹਾ ਹੁਣ, ਬਾਕੀ ਤੁਹਾਨੂੰ ਸਮਝ ਲੱਗ ਜਾਏਗੀ ਸਾਰਾ ਕੁਝ।
ਜੀ। ਹੂੰ
ਅਮਰੂਦ ਜਿਹੜੇ ਵੀ ਲੋਕਾਂ ਨੂੰ ਹੁਣ ਪੇਟ ਦੇ ਰੋਗ 200 ਨੇ ਜੇ ਖਰਾਬ ਹੋ ਜੇ, ਜਿਨ੍ਹਾਂ ਨੂੰ ਬਦਹਜ਼ਮੀ ਆ, ਕੁਝ ਪਚਦਾ ਨਹੀਂ,
ਜੀ ਜੀ। ਹੂੰ ਹੂੰ
ਖਾਣ ਤੋਂ ਬਾਅਦ ਬਲੋਟਿੰਗ ਹੁੰਦੀ ਹੈ, ਐਸਿਡ ਬਣਦਾ ਹੈ, ਗਲੇ ਦੇ ਵਿੱਚ ਐਸਿਡ ਹੁੰਦਾ ਹੈ, ਰਿਫਲੈਕਸ਼ਨ ਹੁੰਦੀ ਹੈ ਐਸਿਡ ਦੀ। ਉਹਨਾਂ ਨੇ 200 ਗ੍ਰਾਮ ਅਮਰੂਦ ਖਾਣੇ ਦੇ ਨਾਲ ਖਾਣਾ। ਇਹ ਨਿਯਮ ਦੇ ਮੁਤਾਬਕ ਦੱਸ ਰਿਹਾ ਮੈਂ, ਇਹਨੂੰ ਹਲਕੇ 'ਚ ਨਾ ਲੈ ਲਿਓ ਜੀ।
ਖਾਣੇ ਦੇ ਨਾਲ, ਖਾਣੇ ਤੋਂ ਬਾਅਦ ਜਾਂ ਨਾਲ ਨਾਲ?
ਨਾਲ, ਯੈਸ, ਨਾ ਪਹਿਲਾਂ ਨਾ ਬਾਅਦ 'ਚ, ਇਹ ਪਹਿਲਾ ਨਿਯਮ ਆ।
ਜਿਵੇਂ ਆਪਾਂ ਸੈਲਡ ਵਗੈਰਾ ਨਾਲ ਖਾਂਦੇ। ਓਕੇ। ਓਕੇ।
ਹਾਂ, ਕਿਹਨਾਂ ਨੂੰ? ਜਿਨ੍ਹਾਂ ਨੂੰ ਬਲੋਟਿੰਗ ਹੈ, ਡਾਈਜੈਸ਼ਨ ਨਹੀਂ ਹੁੰਦਾ, ਭੁੱਖ ਨਹੀਂ ਲੱਗਦੀ, ਜਿਨ੍ਹਾਂ ਨੂੰ ਬਵਾਸੀਰ ਹੈ ਤੇ ਕਬਜ਼ ਹੈ, ਹੁਣ ਉਹ ਆ ਜਾਣ।
ਓਕੇ। ਅੱਛਾ ਜੀ।
ਹਾਂ, ਜਿਹਨਾਂ ਨੂੰ ਬਵਾਸੀਰ ਕਬਜ਼, ਉਹਨਾਂ ਨੇ ਖਾਲੀ ਪੇਟ ਖਾਣਾ ਹੈ 200 ਗ੍ਰਾਮ।
ਸਵੇਰੇ।
ਹਾਂ, ਕਾਲਾ ਨਮਕ ਪਾਉਣਾ ਹੈ ਔਰ ਜਿਹੜਾ ਕੀ ਬੋਲਦੇ ਜੀਰਾ, ਜੀਰੇ ਨੂੰ ਭੁੰਨ ਕੇ ਉਹਦੇ ਉੱਪਰ ਤੁਸੀਂ ਪਾ ਕੇ।
ਅੱਛਾ, ਜੀਰਾ ਭੁੰਨ ਕੇ।
ਹਾਂ, ਜੀਰਾ ਭੁੰਨ ਕੇ ਉੱਪਰ ਪਾ ਕੇ।
ਉਹ ਕਿਉਂ ਜ਼ਰੂਰੀ ਜੀਰਾ?
ਉਹ ਉਹਦੇ ਨਾਲ ਉਹ ਇੱਕ ਸਹਾਇਕ ਹਰਬ ਦਾ ਕੰਮ ਕਰਦਾ ਹੈ ਡਾਈਜੈਸ਼ਨ ਨੂੰ ਬੈਟਰ ਕਰਨ ਲਈ।
ਠੀਕ ਹੈ। ਠੀਕ ਹੈ।
ਠੀਕ ਹੈ, ਔਰ ਪਿੱਤ ਨੂੰ ਕੰਟਰੋਲ ਕਰਨ ਵਾਸਤੇ ਜੀਰਾ ਉਹਦੇ 'ਚ ਹੈਲਪ ਕਰਦਾ।
ਹੂੰ ਹੂੰ
ਔਰ ਬਵਾਸੀਰ ਤੇ ਕਬਜ਼ ਦੇ ਮਰੀਜ਼ ਨੇ ਖਾਲੀ ਪੇਟ ਹੀ ਉਹਨੂੰ ਲੈਣਾ।
ਹੂੰ
ਠੀਕ ਹੈ। ਔਰ ਜਿਨ੍ਹਾਂ ਨੂੰ ਲੂਜ਼ ਮੋਸ਼ਨ ਹੈ, ਉਹਨਾਂ ਨੇ ਰੋਟੀ ਤੋਂ ਬਾਅਦ ਲੈਣਾ।
ਹੂੰ ਅੱਛਾ।
ਇੱਕੋ ਹੀ ਅਮਰੂਦ, ਗੁਣ ਦੇਖੋ ਕਿਆ।
ਕਿਆ ਬਾਤ।
ਠੀਕ ਹੈ, ਹੁਣ ਅੱਗੇ ਆ ਜਾਓ।
ਹੂੰ।
ਜਿਨ੍ਹਾਂ ਨੂੰ ਟਾਈਫਾਇਡ ਹੈ, ਟਾਈਫਾਇਡ ਇਹੋ ਜਿਹਾ ਰੋਗ, ਇੰਨਾ ਬਿਮਾਰੀ ਪੈਣੀ ਬਿਮਾਰੀ ਹੈ ਜਿਹਦੇ ਅੰਦਰ ਚਲੀ ਜਾਂਦੀ ਹੈ।
ਅੱਛਾ ਜੀ। ਹੂੰ ਹੂੰ
ਟਾਈਫਾਇਡ ਆਂਤੜੀਆਂ ਦਾ ਬੁਖਾਰ ਹੁੰਦਾ। ਮੈਂ ਪਹਿਲੀ ਚੀਜ਼ ਕਲੀਅਰ ਕਰਦਾ ਸਾਰੇ ਮਰੀਜ਼ਾਂ ਨੂੰ, ਇਹ ਆਂਤੜੀਆਂ ਦਾ ਬੁਖਾਰ ਹੁੰਦਾ ਔਰ ਇਹ ਇੰਨਾ ਬਿਮਾਰੀ ਬਣਾ ਬੁਖਾਰ ਹੈ ਕਿ ਇਹ ਹੋਰ ਅੰਗਾਂ ਨੂੰ ਕੰਮ ਹੀ ਨਹੀਂ ਕਰਨ ਦਿੰਦਾ, ਨਾ ਲੀਵਰ ਨੂੰ, ਨਾ ਤੁਹਾਡੇ ਹਾਰਟ ਨੂੰ, ਨਾ ਤੁਹਾਡੀਆਂ ਹੱਡੀਆਂ ਦੀ ਗਰੋਥ, ਨਾ ਤੁਹਾਡੀ ਐਨਰਜੀ ਨੂੰ ਉੱਪਰ ਆਉਣ ਦੇਗਾ।
ਜੀ। ਹੂੰ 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 ਹੂੰ
ਸਾਰਾ ਦਿਨ ਸਰੀਰ ਟੁੱਟਿਆ ਖੁੱਸਿਆ, ਚੂ ਚੂ ਬਾਬਾ, ਨੈਗੇਟਿਵ ਥਾਟ, ਭੁੱਖ ਨਹੀਂ ਲੱਗਦੀ, ਅੰਦਰ ਗਰਮੀ ਪਈ, ਬਾਥਰੂਮ ਪੀਲਾ ਆਈ ਜਾਂਦਾ, ਅੰਦਰ ਸਾੜ ਪਈ ਜਾਂਦਾ, ਇਸ ਤਰ੍ਹਾਂ ਦੀ ਕੰਡੀਸ਼ਨ ਹੁੰਦੀ ਹੈ। ਮੂੰਹ ਦਾ ਸਵਾਦ ਕੌੜਾ ਹੋਇਆ ਹੁੰਦਾ, ਇਸ ਤਰ੍ਹਾਂ ਦੀ ਕੰਡੀਸ਼ਨ ਹੁੰਦੀ ਹੈ ਟਾਈਫਾਇਡ ਵਾਲੇ ਦੀ।
ਹੂੰ ਬਿਲਕੁਲ। ਹੂੰ
ਉੱਥੇ ਵਰਦਾਨ ਹੈ ਅਮਰੂਦ।
ਹੂੰ।
ਰੋਜ਼ 200 ਗ੍ਰਾਮ ਖਾਣਾ ਖਾਣੇ ਦੇ ਨਾਲ,
ਅੱਛਾ ਜੀ।
ਰੋਜ਼ 200 ਗ੍ਰਾਮ ਖਾਣਾ, 21 ਦਿਨ ਲਗਾਤਾਰ ਖਾਣਾ। ਤੁਹਾਨੂੰ 21 ਦਿਨ ਖਾਂਦੇ ਖਾਂਦੇ ਮੈਂ ਕਹਿੰਦਾ ਵੀ ਤੁਸੀਂ ਜਿਹੜੇ ਵੀ ਈਸ਼ਟ ਨੂੰ, ਰੱਬ ਨੂੰ ਧਿਆਉਂਦੇ ਹੋ, ਤੁਸੀਂ ਬਸ ਉਹਦੇ ਅੱਗੇ ਅਰਦਾਸਾਂ ਹੀ ਕਰੋਗੇ ਵੀ ਤੇਰਾ ਲੱਖ ਲੱਖ ਸ਼ੁਕਰ ਹੈ ਕਿ ਤੂੰ ਅਮਰੂਦ ਬਣਾਇਆ।
ਅੱਛਾ।
ਹਾਂ, ਔਰ ਉਸ ਚੈਨਲ ਦਾ ਵੀ ਸ਼ੁਕਰ ਹੈ ਜਿੱਥੋਂ ਸੁਣ ਕੇ ਇਹ ਸਾਨੂੰ ਤੂੰ ਖਵਾਇਆ। ਠੀਕ ਹੈ, ਉਹਦਾ ਗੁਣ ਹੀ ਨਾ ਛਪਾ, ਉਹ 21 ਦਿਨ ਚ ਉਹਨੇ ਆਪਣਾ ਕੰਮ ਕਰ ਜਾਣਾ।
ਅੱਛਾ ਜੀ।
ਹਾਂਜੀ, ਟਾਈਫਾਇਡ 'ਚ ਬਹੁਤ ਇੱਕ ਸਹਾਇਕ ਹਰਬ ਦੇ ਤੌਰ ਤੇ ਕੰਮ ਕਰਦੀ ਹੈ। ਇਸ ਤੋਂ ਅੱਗੇ ਆ ਜਾਓ, ਇਹ 'ਚ ਕੈਲਸ਼ੀਅਮ ਹੈ।
ਜੀ। ਅਮਰੂਦ 'ਚ।
ਹਾਂ, ਇਸ ਤੋਂ ਅੱਗੇ ਇੱਕ ਹੋਰ ਇਹਦਾ ਗੁਣ ਹੈ, ਮੈਨੂੰ ਯਾਦ ਆ ਗਿਆ, ਦੱਸੂਗਾ। ਇਹ 'ਚ ਕੈਲਸ਼ੀਅਮ ਹੈ। ਜਿਹੜੀਆਂ ਮਾਤਾਵਾਂ ਭੈਣਾਂ ਨੂੰ ਵਿਟਾਮਿਨ ਡੀ ਤੇ ਕੈਲਸ਼ੀਅਮ ਦੀ ਕਮੀ ਆ ਰਹੀ ਹੈ, ਉਹਨਾਂ ਨੇ ਰੋਜ਼ ਖਾਣੇ ਨਾਲ 200 ਗ੍ਰਾਮ ਖਾਣਾ ਹੈ।
ਹੂੰ।
ਅਮਰੂਦ, ਕੈਲਸ਼ੀਅਮ ਦੀ ਪੂਰਤੀ ਹੋ ਜਾਏਗੀ। ਇਹਨੂੰ ਕੰਟੀਨਿਊ 45 ਦਿਨ ਕਰਨਾ ਉਹਨਾਂ ਨੇ, ਕੈਲਸ਼ੀਅਮ ਦੀ ਪੂਰਤੀ ਹੋ ਜਾਏਗੀ ਆਰਾਮ ਨਾਲ ਔਰ ਸਰਵਾਈਕਲ ਦਾ ਦਰਦ ਗਾਇਬ ਹੋ ਜਾਏਗਾ। ਉਹਦੇ ਲਈ 21 ਦਿਨ ਲੱਗਣਗੇ ਜਦੋਂ ਖਾਂਦੇ ਰੋਜ਼ 200 200 ਗ੍ਰਾਮ।
ਉਹ ਨਾਲ ਨਾਲ ਖਾਣਾ? 200।
ਖਾਣੇ ਦੇ ਨਾਲ ਨਾਲ ਹੀ ਚੱਲ ਰਿਹਾ ਫਿਲਹਾਲ।
ਓਕੇ, ਨਾਲ, ਠੀਕ ਹੈ।
ਠੀਕ ਹੈ। 21 ਦਿਨ ਬਾਅਦ ਦੇ ਵਿੱਚ ਵਿੱਚ ਤੁਹਾਡਾ ਸਰਵਾਈਕਲ ਘਟ ਜਾਏਗਾ। ਲੰਬਰ ਸਪੌਂਡਿਲਾ, ਜਿਹਨੂੰ ਕਹਿੰਦੇ ਮਣਕੇ ਦੱਬ ਗਏ, ਉਹ 200 ਗ੍ਰਾਮ ਨਾਲ ਨਾਲ ਖਾਣ ਨਾਲ ਹੀ ਤੁਹਾਡੇ ਲੰਬਰ ਦਾ ਪੇਨ ਘਟ ਜਾਏਗਾ।
ਅੱਛਾ ਜੀ।
ਹਾਂਜੀ, ਜਿਹਨਾਂ ਕੋਲ ਬੈਠਿਆ ਤੇ ਉੱਠਿਆ ਨਹੀਂ ਜਾਂਦਾ, ਉਹ 200 ਗ੍ਰਾਮ ਅਮਰੂਦ ਨੇ ਆਪਣਾ ਕੰਮ ਕਰ ਜਾਣਾ। ਸਿਰਫ ਇਹਦੇ 'ਚ ਇੱਕੋ ਚੀਜ਼ ਦਾ ਖਿਆਲ ਰੱਖਣਾ ਹੈ, ਜਿਨ੍ਹਾਂ ਨੂੰ ਗੋਡਿਆਂ ਦੀ ਸਮੱਸਿਆ ਜਾਂ ਹਿੱਪ, ਜਿਹਨੂੰ ਚੂਲਾ ਰਿਪਲੇਸ ਕਰਨ ਲਈ ਕਿਹਾ ਗਿਆ, ਜਾਂ ਲੰਬਰ ਵਾਲੇ ਵੀ ਇਹਦੇ 'ਚ ਤੁਸੀਂ ਕਾਊਂਟ ਕਰ ਸਕਦੇ ਹੋ, ਕਿਉਂਕਿ ਜੇ ਪੂਰਾ ਠੀਕ ਹੋਣਾ, ਉਹ ਨਾਲ ਖਾਲੀ ਪੇਟ ਬੱਕਰੀ ਦੇ ਦੁੱਧ ਇੱਕ ਗਲਾਸ ਜ਼ਰੂਰ ਲੈ ਲੈਣ।